ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਕਰਨਲ ਮਾਮਲੇ ਦੇ ਵਿੱਚ ਬਹੁਤ ਵੱਡਾ ਮੋੜ ਆ ਗਿਆ, ਯਾਨੀ ਕਰਨਲ ਮਾਮਲੇ ਦੇ ਵਿੱਚ ਸਭ ਤੋਂ ਵੱਡੇ ਦੋਸ਼ੀ ਪਾਏ ਗਏ ਸੀ SSP Nanak Singh, ਜਿਹੜੇ ਕਿ ਅੱਜ DI range ਦੇ ਆਫੀਸਰ ਬਣ ਚੁੱਕੇ ਨੇ ਔਰ ਉਹਨਾਂ ਦੇ ਉੱਤੇ ਬਹੁਤ ਵੱਡਾ ਧੱਕ ਜਿਹੜੀ ਕਿ CBI ਨੇ ਪਾ ਦਿੱਤੀ ਹੈ। ਔਰ ਦਿਨ ਚੜ੍ਹਦੇ ਹੀ ਪੰਜਾਬ ਦੇ ਅੰਦਰ ਦੇਖੋ, ਕੱਲ੍ਹ ਇਸ ਖਬਰ ਨੇ ਫੇਰ ਤੋਂ ਮੁੜ ਤਹਿਲਕਾ ਮਚਾ ਦਿੱਤਾ ਸੀ, ਪਰ ਅੱਜ ਦਿਨ ਚੜ੍ਹਦੇ ਹੀ ਵੱਡਾ ਇੱਕ ਮਾਮਲਾ ਫੇਰ ਤੋਂ ਸਾਹਮਣੇ ਆ ਗਿਆ। ਯਾਨੀ SSP Nanak Singh ਪਟਿਆਲੇ ਦੇ ਅੰਦਰ ਜਿਸ ਵਕਤ ਇਹ ਘਟਨਾ ਹੁੰਦੀ ਹੈ, ਕਰਨਲ ਦੇ ਬੇਟੇ ਨੂੰ ਵੀ ਕੁੱਟਿਆ ਜਾਂਦਾ ਹੈ, ਕਰਨਲ ਨੂੰ ਵੀ ਕੁੱਟਿਆ ਜਾਂਦਾ ਹੈ, ਪਰ ਥੋੜ੍ਹੀ ਜਿਹੀ ਦੂਰ ਇੱਕ ਹੈੱਡਕੁਆਟਰ ਸੀ ਫੌਜ ਦਾ। ਕਹਿੰਦੇ ਜੀ ਜੇਕਰ ਕਰਨਲ ਇੱਕ ਵਾਰੀ ਉੱਥੇ ਫੋਨ ਲਾ ਦਿੰਦਾ ਗਲਤੀ ਦੇ ਨਾਲ ਵੀ, ਉਸ ਵਕਤ ਉਹ ਚਾਰੇ ਪੁਲਿਸ ਮੁਲਾਜ਼ਮ ਵੀ ਔਰ ਨਾਲ ਹੀ ਨਾਲ ਉਹਨਾਂ ਨੂੰ ਲੁਕਾਉਣ ਵਾਲੇ SSP Nanak Singh, ਇਹਨਾਂ ਨੂੰ ਸਬਕ ਸਿਖਾਇਆ ਜਾਣਾ ਸੀ। ਪਰ ਦੂਜੇ ਪਾਸੇ ਅੱਜ ਮਾਮਲਾ ਬੜਾ ਗੰਭੀਰ ਹੋ ਚੁੱਕਿਆ, ਕਿਉਂਕਿ ਕਰਨਲ ਮਾਮਲੇ ਨੂੰ ਲੈ ਕੇ ਦਰਅਸਲ ਦੇ ਵਿੱਚ ਪੂਰੀ ਫੌਜ ਉਤਰ ਆਈ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਫੇਰ ਤੋਂ ਇਹ ਮੁੱਦੇ ਨੇ ਰਫ਼ਤਾਰ ਫੜ ਲਈ ਹੈ, ਕਿਉਂਕਿ ਵੱਖ-ਵੱਖ ਚੈਨਲਾਂ ਦੇ ਉੱਤੇ ਫੇਰ ਤੋਂ ਇਹਦੀਆਂ ਡਿਬੇਟਾਂ ਚੱਲਣ ਲੱਗ ਗਈਆਂ ਨੇ, ਵਿਰੋਧਤਾ ਹੋਣ ਲੱਗ ਗਈ ਉਹਨਾਂ ਪੁਲਿਸ ਮੁਲਾਜ਼ਮਾਂ ਦੀ ਕਿ ਭਾਈ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ CBI ਟੰਗ ਸਕਦੀ ਸੀ। ਬਹੁਤੇ ਸਾਥੀਆਂ ਨੇ ਪਹਿਲਾਂ ਵੀ ਕਿਹਾ, ਕਹਿੰਦੇ ਜੀ ਐਵੇਂ ਨਹੀਂ CBI ਤੇ ਭਰੋਸਾ ਕਰਦੇ। CBI agency ਉਹ ਏਜੰਸੀ ਆ ਕਿ ਜਿਹੜੀ ਪੰਜਾਬ ਦੇ ਅੰਦਰ ਹੀ ਨਹੀਂ ਬਲਕਿ ਦੇਸ਼ ਦੇ ਅੰਦਰ ਬਹੁਤ ਵੱਡਾ ਵਿਸ਼ਵਾਸ ਔਰ ਬਹੁਤ ਵੱਡਾ ਡੰਕਾ CBI ਦਾ। ਔਰ ਇਸ ਮਾਮਲੇ ਦੇ ਵਿੱਚ ਵੀ CBI ਨੇ ਧੱਕ ਕਿਵੇਂ ਪਾ ਦਿੱਤੀ ਹੈ ਔਰ ਦੂਜੇ ਪਾਸੇ ਨਾਨਕ ਸਿੰਘ ਉਹਨਾਂ ਮੁਲਾਜ਼ਮਾਂ ਤੋਂ ਸਭ ਤੋਂ ਵੱਡੇ ਦੋਸ਼ੀ ਪਾਏ ਗਏ ਨੇ। ਮੈਂ ਤੁਹਾਨੂੰ ਇਹਦੀ ਖਬਰ ਸੁਣਾਉਣਾ, ਉਸ ਤੋਂ ਬਾਅਦ ਇੱਕ ਐਸੀ ਅਪਡੇਟ ਮੈਂ ਸਾਂਝੀ ਕਰੂੰਗਾ ਜਿਹਦੇ ਨਾਲ ਜਿਹੜੇ ਸਾਡੇ ਹੋਰ ਵੀ ਪੁਲਿਸ ਮੁਲਾਜ਼ਮ ਨੇ, ਉਹਨਾਂ ਨੂੰ ਇਸ ਗੱਲ ਦਾ ਸੁਨੇਹਾ ਜ਼ਰੂਰ ਜਾਊਗਾ ਕਿ ਅੱਗੇ ਤੋਂ ਜੇਕਰ ਪੰਜਾਬ ਦੇ ਅੰਦਰ ਕੋਈ ਐਸੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਤੇ ਇਹਦੇ ਅੰਜਾਮ ਕੀ ਹੋਣਗੇ, ਇਹ ਤੁਸੀਂ ਆਪ ਹੀ ਦੇਖ ਲਓਗੇ। ਸੁਣੋ।
ਤੁਸੀਂ ਇੱਕ ਦੇਖੋ, ਇੱਕ ਆਰਮੀ ਦੇ ਕਰਨਲ ਦੇ ਨਾਲ ਇੰਨਾ ਕੁਝ ਹੋਇਆ, ਜੋ ਵੀ ਕੀਤਾ ਉਹਨਾਂ ਨੇ ਉਸ ਵੇਲੇ, ਇਹ ਸਾਰਾ ਕੁਝ ਸਾਰੀ ਦੁਨੀਆ ਨੂੰ ਬਾਰ-ਬਾਰ ਡਿਟੇਲ ਸਮਝਾਉਣ ਦੀ ਲੋੜ ਨਹੀਂ ਇਸ ਬਾਰੇ। ਜੋ ਵੀ ਕੀਤਾ, ਉਸ ਕੀਤੇ ਦਾ ਸਾਡੇ ਪੁਲਿਸ ਅਫਸਰਾਂ ਕੋਲੋਂ ਉਹਨਾਂ ਨੂੰ, ਘਰ ਵਾਲਿਆਂ ਨੂੰ, ਉਹਨਾਂ ਦੇ ਨੂੰ ਇਨਸਾਫ ਨਹੀਂ ਦਿੱਤਾ ਗਿਆ, ਜਿਸ ਸੰਬੰਧੀ ਸਾਡੀ ਪੰਜਾਬ ਪੁਲਿਸ ਦਾ ਇੱਥੋਂ ਸਾਫ਼ ਫੇਲੀਅਰ ਨਜ਼ਰ ਆਉਂਦਾ ਪਿਆ। ਫੇਲੀਅਰ ਦਾ ਤੁਸੀਂ ਇਹ ਗੱਲ, ਮੈਂ DGP ਸਾਹਿਬ ਨੂੰ ਇੱਕ ਸਵਾਲ ਪੁੱਛਦਾ ਕਿ ਲੜਾਈ ਝਗੜਾ ਹੁੰਦਾ ਹੀ ਹੈ, ਬਹੁਤ ਜਗ੍ਹਾ ਲੜਾਈ ਝਗੜੇ ਹੁੰਦੇ, ਕਿੱਥੇ ਕਿੱਥੇ ਨਹੀਂ ਹੋਏ, ਕਿਤੇ ਜਾਣ ਬੁੱਝ ਕੇ ਕਿਤੇ ਨਹੀਂ ਹੁੰਦੇ, ਕੋਈ ਨੋਇੰਗਲੀ ਜਾਂ ਕਿਤੇ ਨਹੀਂ ਆ, ਅਚਾਨਕ ਸੁਭਾਵਿਕ ਕਿਤੇ ਹੋ ਜਾਂਦਾ।
ਔਰ ਇਹ ਮਸਲਾ ਵੀ ਜੇ ਏਡਾ ਵੱਡਾ ਹੋ ਗਿਆ ਤੇ ਤੁਸੀਂ ਇਹਨੂੰ ਹੱਲ ਕਰਨ ਦੀ ਬਜਾਏ ਤੁਸੀਂ ਆਪਣਾ ਫੇਲੀਅਰ ਸ਼ਰੇਆਮ ਦਿਖਾਤਾ ਲੋਕਾਂ ਨੂੰ ਵੀ ਸਾਡੇ ਕੋਲ ਨਹੀਂ। ਦੇਖੋ ਉਹਨਾਂ ਨੇ ਕਿੱਥੋਂ ਤੱਕ ਪੈਰਵਾਈ ਕੀਤੀ, ਕਾਰਵਾਈ ਕੀਤੀ ਕਿ ਸਾਡਾ ਜੀ ਇਨਸਾਫ ਦਿਵਾਇਆ ਜਾਏ, ਇਨਸਾਫ ਦਿਵਾਇਆ ਜਾਏ, ਤੁਸੀਂ ਇਨਸਾਫ ਦਿਵਾਉਣ ਦੇ ਬਿਲਕੁਲ ਹੱਕ 'ਚ ਹੋ। ਉਸ ਤੋਂ ਬਾਅਦ ਅਪਰੋਚ ਕੀਤੀ ਗਈ ਕਿ ਸੀਐਮ ਸਾਹਿਬ ਨੂੰ ਮਿਲਣਾ। ਸੀਐਮ ਸਾਹਿਬ ਨੂੰ ਮਿਲਿਆ ਗਿਆ, ਮੈਂ ਵੀ ਸੀਐਮ ਸਾਹਿਬ ਦੇ ਨਾਲ ਮਿਲਿਆ। ਸੀਐਮ ਸਾਹਿਬ ਨੇ ਸਾਨੂੰ ਇਹੋ ਜਿਹੀ ਮਿੱਠੀ ਗੋਲੀ ਦੇ ਕੇ ਸਾਨੂੰ ਬਾਹਰ ਤੋਰਤਾ ਕਿ ਸ਼ਾਮ ਤੱਕ ਤੁਹਾਨੂੰ ਇਹਦਾ ਰਿਜ਼ਲਟ ਦਿੰਦੇ ਹਾਂ। ਉਹ ਸ਼ਾਮ ਅਜੇ ਤੱਕ ਨਹੀਂ ਆਈ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹ ਸਾਬਕਾ ਪੁਲਿਸ ਅਫਸਰ ਸੀ ਔਰ ਦੂਜੇ ਪਾਸੇ ਉਹਨਾਂ ਨੂੰ ਮਿਲਿਆ ਵੀ ਜਾਂਦਾ ਹੈ। ਔਰ ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਦੇ ਘਰ ਵਾਲੀ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਵੀ ਤੁਹਾਨੂੰ ਸ਼ਾਮ ਦੇ 5 ਵਜੇ ਤੱਕ ਦਾ ਟਾਈਮ ਵੀ ਰੱਖਿਆ ਜਾਂਦਾ, ਤਾਂ ਉਸ ਦਾ ਅੱਜ ਤੱਕ ਟਾਈਮ ਨਹੀਂ ਆਇਆ। ਇਹ ਗੱਲ ਸੱਚ ਹੈ। ਔਰ ਦੂਜੇ ਪਾਸੇ ਜਿਹੜੇ ਐਸਐਸਪੀ ਨਾਨਕ ਸਿੰਘ ਨੇ, ਇਹ ਸਭ ਤੋਂ ਵੱਡੇ ਦੋਸ਼ੀ ਕਿਉਂ ਪਾਏ ਗਏ ਨੇ? ਇਹਨਾਂ ਨੇ ਦਰਅਸਲ ਦੇ ਵਿੱਚ ਨਾ ਤਾਂ ਉਹਨਾਂ ਤੇ ਕਾਰਵਾਈ ਕੀਤੀ, ਬਲਕਿ ਕਾਰਵਾਈ ਕਰਨ ਦੀ ਬਜਾਏ ਚਾਰੇ ਪੁਲਿਸ ਮੁਲਾਜ਼ਮਾਂ ਨੂੰ ਲੁਕੋ ਲਿਆ ਜਾਂਦਾ। ਉਸ ਤੋਂ ਬਾਅਦ ਕਰਨਲ ਬਾਠ ਦੀ ਪਤਨੀ ਧਰਨਾ ਲਾਉਂਦੀ ਹੈ ਪਟਿਆਲੇ ਦੇ ਅੰਦਰ ਤੇ ਉੱਥੇ ਪੂਰਾ ਪੰਜਾਬ ਦਾ ਸੈਲਾਬ ਪਹੁੰਚ ਜਾਂਦਾ, ਤਾਂ ਫੇਰ ਵੀ ਇਹਨਾਂ ਦੀ ਪੁਲਿਸ ਦੇ ਸਿਰ ਦੇ ਉੱਤੋਂ ਕੋਈ ਜੂੰ ਨਹੀਂ ਸਰਕਦੀ। ਤਾਂ ਫੇਰ ਪੰਜਾਬ ਦਾ ਜਦੋਂ ਸੈਲਾਬ ਪਹੁੰਚ ਜਾਂਦਾ ਤਾਂ ਮੁੱਖ ਮੰਤਰੀ ਤੱਕ ਗੱਲ ਜਾਂਦੀ ਹੈ, ਵੱਡੇ ਵੱਡੇ ਜਿਹੜੇ ਹਾਈ ਲੈਵਲ ਤੱਕ ਸਾਡੇ ਰਕਸ਼ਾ ਮੰਤਰੀ ਨੇ ਫੌਜ ਦੇ ਰਾਜਨਾਥ ਸਿੰਘ, ਤਾਂ ਫੇਰ ਜਦੋਂ ਹਾਈ ਲੈਵਲ ਤੱਕ ਇਹ ਮੁੱਦਾ ਜਾਂਦਾ, ਰਕਸ਼ਾ ਮੰਤਰੀ ਰਾਜਨਾਥ ਸਿੰਘ ਤੱਕ ਵੀ ਇਹ ਮੁੱਦਾ ਪਹੁੰਚ ਜਾਂਦਾ, ਤਾਂ ਉੱਥੋਂ ਵੀ ਕੋਈ ਸਿੱਟਾ ਸਾਹਮਣੇ ਨਿਕਲ ਕੇ ਨਹੀਂ ਆਉਂਦਾ। ਪਰ ਦੂਜੇ ਪਾਸੇ CBI ਤੇ ਮਾਮਲਾ ਆ ਕੇ ਅਟਕ ਜਾਂਦਾ, ਕਿਉਂਕਿ ਪਹਿਲਾਂ ਇਹਦਾ ਹਾਈ ਕੋਰਟ ਨੇ ਚੰਡੀਗੜ੍ਹ ਪੁਲਿਸ ਨੂੰ ਵੀ ਮੁੱਦਾ ਦਿੱਤਾ ਸੀ ਕਿ ਤੁਸੀਂ ਇਹ ਕੇਸ ਨੂੰ ਸੋਲਵ ਕਰੋਗੇ, ਪਰ ਉਹਨਾਂ ਦਾ ਵੀ ਵਿੱਚ ਮਿਲਾਵਟੀ ਜਿਹੜਾ ਕਿ ਮਾਮਲਾ ਸਾਹਮਣੇ ਆ ਗਿਆ ਸੀ, ਉਹ ਪੰਜਾਬ ਨੇ ਦੇਖਿਆ। ਔਰ ਹੁਣ ਫੇਰ CBI ਤੱਕ ਜਦੋਂ ਮੁੜ ਕੇ ਆਉਂਦਾ ਨਾ, ਤਾਂ ਫਿਰ CBI ਆਪਣੀ ਧੱਕ ਪਾਉਂਦੀ ਹੈ। ਇਸ ਕੇਸ ਦੇ ਅੰਦਰ ਜਿਹੜੇ ਕੱਲ ਚਾਰ ਪੁਲਿਸ ਮੁਲਾਜ਼ਮਾਂ ਦੇ ਉੱਤੇ ਦੋਸ਼ ਪੱਤਰ ਕੋਰਟ ਦੇ ਅੰਦਰ ਦਾਖਲ ਕਰ ਦਿੱਤੇ ਗਏ ਸੀ, ਔਰ ਦੂਜੇ ਪਾਸੇ ਜੀ ਨਾਨਕ ਸਿੰਘ ਐਸਐਸਪੀ, ਜਿਹੜੇ ਕਿ ਅੱਜ ਡੀਆਈਜੀ ਦੀ ਰੇਂਜ ਦੇ ਆਫੀਸਰ ਨੇ, ਕਿਉਂਕਿ ਜਦੋਂ ਇਹਨਾਂ ਨੇ ਐਨਕਾਊਂਟਰ ਕੀਤਾ ਸੀ ਨਾ ਜਸਪ੍ਰੀਤ ਸਿੰਘ ਦਾ, ਉਸੇ ਹੀ ਦਿਨ ਜਦੋਂ ਕਰਨਲ ਨੂੰ ਬਾਅਦ ਦੇ ਵਿੱਚ ਕੁੱਟਦੇ ਨੇ, ਪਹਿਲਾਂ ਇੱਕ ਜਸਪ੍ਰੀਤ ਨਾਂ ਦੇ ਮੁੰਡੇ ਦਾ ਐਨਕਾਊਂਟਰ ਕਰਕੇ ਆਉਂਦੇ ਨੇ। ਉਹ ਮੈਂ ਖਬਰਾਂ ਅਕਸਰ ਆਪਣੇ ਚੈਨਲ ਤੇ ਚਲਾ ਵੀ ਚੁੱਕਿਆ ਉਸ ਵਕਤ। ਔਰ ਉਹਨਾਂ ਨੂੰ ਇੰਨਾ ਨਸ਼ਾ ਹੁੰਦਾ ਨਾ ਕਿ ਸਾਡੀ ਪੁਲਿਸ ਹੈ, ਸਾਡੀ ਸਰਕਾਰ ਹੈ, ਸਾਨੂੰ ਖੁੱਲ੍ਹੀ ਛੂਟ ਹੈ।
ਪਰ ਉਹਨਾਂ ਨੇ ਜਦੋਂ ਕਤਲ ਕਰ ਦਿੱਤਾ, ਉਹਨਾਂ ਦੇ ਹੌਸਲੇ ਵਧੇ ਹੋਏ ਸੀ। ਤਾਂ ਜਿਹੜੀ ਕਾਰਵਾਈ ਉਹਨਾਂ ਨੇ ਨਹੀਂ ਕੀਤੀ, ਹੁਣ ਐਸਐਸਪੀ ਨਾਨਕ ਸਿੰਘ ਨੂੰ ਵੀ ਇਹ ਭਾਰੀ ਪੈਣ ਜਾ ਰਹੀ ਹੈ, ਕਿਉਂਕਿ CBI ਤੇ ਭਰੋਸਾ ਐਵੇਂ ਨਹੀਂ ਪੰਜਾਬ ਦੇ ਲੋਕ ਜਾਂ ਪੂਰੇ ਦੇਸ਼ ਦੇ ਕਰਦੇ। CBI ਉਹ ਏਜੰਸੀ ਹੈ ਕਿ ਹਰ ਇੱਕ ਬੱਚੇ ਬੱਚੇ ਨੂੰ ਇਹਨਾਂ ਦੇ ਉੱਤੇ ਭਰੋਸਾ ਸੀ ਕਿ CBI ਕਰੂਗੀ ਇਸ ਦਾ ਮਾਮਲਾ ਨਿਪਟਾਰਾ, CBI ਕਰੂਗੀ। ਬਹੁਤ ਸਾਰੇ ਵੱਡੇ ਵੱਡੇ ਅਧਿਕਾਰੀ ਫੌਜ ਦੇ ਰੈਂਕ ਦੇ, ਜਿਹੜੇ ਕਿ ਕਰਨਲ ਰੈਂਕ ਦੇ ਜਿਹੜੇ ਅਧਿਕਾਰੀ ਸੀ, ਕਰਨਲ ਡੂਡੀ ਸਾਹਿਬ ਆਏ, ਖਬਰਾਂ ਦੇ ਵਿੱਚ ਤੁਸੀਂ ਅਕਸਰ ਵੇਖਿਆ ਕਿ ਕਰਨਲ ਮਾਮਲੇ ਦੇ ਵਿੱਚ ਜੇਕਰ ਭਾਈ ਇਨਸਾਫ ਨਾ ਮਿਲਿਆ ਤੇ ਫਿਰ ਫੌਜ ਚੜ੍ਹ ਕੇ ਆਊਗੀ। ਤੇ ਜਿਵੇਂ ਪਹਿਲਾਂ ਇੱਕ ਪਟਿਆਲੇ ਦੇ ਵਿੱਚ ਐਸਐਸਪੀ ਨੂੰ ਘੇਰਾ ਪਾ ਕੇ ਥਾਣੇ ਦੇ ਵਿੱਚੋਂ ਫੌਜ ਨੇ ਚੱਕਿਆ ਸੀ, ਉਸੇ ਹੀ ਪ੍ਰਕਾਰ ਫੌਜ ਵੱਲੋਂ ਅਲਟੀਮੇਟਮ ਦਿੱਤੇ ਗਏ। ਹਾਲਾਂਕਿ ਫੌਜ ਨੇ ਹਾਲੇ ਤੱਕ ਪਹਿਲ ਨਹੀਂ ਕੀਤੀ, ਪਰ ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਜੇਕਰ ਇਨਸਾਫ ਕਦੇ ਵੀ ਸਾਡੇ ਕਰਨਲ ਨੂੰ ਨਾ ਛੇਤੀ ਤੋਂ ਛੇਤੀ ਮਿਲਿਆ ਤੇ ਅਸੀਂ ਤੁਹਾਡੇ ਚਾਰ ਪੁਲਿਸ ਮੁਲਾਜ਼ਮਾਂ ਸਮੇਤ ਐਸਐਸਪੀ ਨਾਨਕ ਨੂੰ ਵੀ ਚੱਕਾਂਗੇ। ਇਹ ਬਹੁਤ ਸਾਰੇ ਫੌਜ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਦੀਆਂ ਵੀਡੀਓ ਮੇਰੇ ਕੋਲ ਹਲੇ ਤੱਕ ਪਈਆਂ ਨੇ, ਤੇ ਮੈਂ ਤੁਹਾਨੂੰ ਸੁਣਾ ਵੀ ਸਕਦਾ। ਜੇ ਮਾਮਲਾ ਹੋਰ ਧੂਲ ਫੜੀ ਨਾ ਇਸ ਮਾਮਲੇ ਨੇ, ਤੇ ਮੈਂ ਤੁਹਾਨੂੰ ਕੁਝ ਇਹੋ ਜਿਹੇ ਬਿਆਨ ਸੁਣਾਉਂਗਾ ਇਸ ਮਾਮਲੇ ਦੇ ਵਿੱਚ ਜਿਹੜੇ ਹੈਰਾਨ ਕਰ ਦੇਣ ਵਾਲੇ ਪੁਲਿਸ ਮੁਲਾਜ਼ਮਾਂ ਵਾਸਤੇ, ਉਹਨਾਂ ਵਾਸਤੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ। ਤਾਂ ਹੁਣ ਕਰਨਲ ਮਾਮਲੇ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਵਿੱਚੋਂ ਫੇਰ ਤੋਂ ਇੱਕ ਗੱਲ ਉੱਠੀ ਹੈ, ਕਹਿੰਦੇ ਜੀ ਇਹਦੇ ਵਿੱਚ ਨਾਨਕ ਸਿੰਘ ਐਸਐਸਪੀ ਹੈ ਨਾ ਜਿਹੜੇ, ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ, ਤਾਂ ਕਿ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਕਿ ਅਸੀਂ ਚਾਰ ਪੁਲਿਸ ਮੁਲਾਜ਼ਮ ਲੁਕੋਏ, ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਹੌਸਲਾ ਦਿੱਤਾ। ਹਾਲਾਂਕਿ ਇੱਕ ਵੀਡੀਓ ਦੇ ਵਿੱਚ ਉਹਨਾਂ ਨੇ ਗਲਤੀ ਵੀ ਮੰਨੀ ਸੀ ਆਪਣੀ, ਜਿਹੜੀ ਕਿ ਕਰਨਲ ਬਾਠ ਦੀ ਪਤਨੀ ਨੇ ਕੋਰਟ ਦੇ ਅੰਦਰ ਵੀ ਦਿਖਾ ਦਿੱਤੀ ਸੀ। ਬਲਕਿ ਇਹਦੇ ਵਿੱਚ ਹੋਣਾ ਤਾਂ ਇਨਸਾਫ ਹੀ ਹੈ, ਕਿਉਂਕਿ ਸਾਰਾ ਦੇਸ਼ ਜਾਣਦਾ, ਜੱਜ ਸਾਹਿਬ ਨੇ ਉਹ ਵੀਡੀਓ ਦੇਖ ਲਈ ਹੈ। ਇੱਥੇ ਤੱਕ ਮਾਮਲਾ ਪਹੁੰਚ ਗਿਆ ਸੀ ਕਿ ਜੱਜ ਨੂੰ ਵੀ ਬਦਲ ਦਿੱਤਾ ਗਿਆ ਸੀ ਜਿਹਦੇ ਕੋਲ ਕਰਨਲ ਦਾ ਕੇਸ ਸੀ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।